ਏ ਇੱਥੇ ਰੱਖ,
ਆ ਆ ਆ ਹਾਏ ਓ ਭਾਵੇਂ ਗਿੰਦੀ
ਜਫਾ ਕਿਵੇਂ ਲੱਗਿਆ ਭੰਗੜੇ।
ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਆ ਬੈਲ ਦੇ ਆਈਕਨ ਨੂੰ ਵੀ ਦੱਬ ਦਿਓ, ਜਿਸ ਨਾਲ ਸਾਡੀ ਵੀਡੀਓ ਤੁਹਾਨੂੰ ਮਿਲੇਗੀ ਸਭ ਤੋਂ ਪਹਿਲਾਂ।
ਬੁਰਜੀ ਵਾਲਾ ਕਹਿੰਦੇ ਫੇਰ ਆ ਗਿਆ, ਐਕਸ਼ਨ ਬੁਆਏ ਆ ਗਿਆ, ਆਓ ਐਕਸ਼ਨ ਬੁਆਏ।
ਐਕਸ਼ਨ ਬੁਆਏ ਆ ਗਿਆ। ਕਹਿੰਦੇ ਪਾਣ ਦਾ ਪੱਤਾ ਬਣਾਈ ਫਿਰਦਾ ਚੰਦਰਾ, ਕਹਿੰਦੇ ਛਾਤੀ ਦੇ ਉੱਪਰ ਇਹਦੀਆਂ ਗੱਲਾਂ ਹੁੰਦੀਆਂ। ਚੋਲੇ ਵਾਲੇ ਸੁਖਮਨ ਨੂੰ ਕਹਿੰਦੇ ਉਸਤਾਦ ਮੰਨਿਆ, ਦੁਨੀਆ ਤੇ ਛਾ ਗਿਆ, ਪਰ ਡੱਗੋ ਵਾਲਾ ਕਹਿੰਦੇ ਮੂਹਰੇ ਹੋ ਗਿਆ, ਨਜ਼ਾਰਾ ਲੋਕਾਂ ਨੂੰ ਆ ਗਿਆ।
ਕਬੱਡੀ ਕਬੱਡੀ ਏ ਇੱਥੇ ਰੱਖ,
ਆ ਆ ਆ ਆ ਸਵਾਦ ਹੈ, ਆ ਸਵਾਦ ਹੈ, ਆ ਸਵਾਦ ਹੈ।
ਇੱਥੇ ਰੱਖ।
ਬਠਿੰਡੇ ਤੇ ਤਾਂ ਉਹ ਟੀਮ ਦਾ ਕੋਚ ਵੀ ਹੈ, ਟੀਮ ਬਣਾ ਕੇ ਲੈ ਕੇ ਆਇਆ। ਸਾਡੇ ਵਾਲਿਆ ਕੌਣ ਆ ਗਿਆ?
ਲਓ ਰਵੀ ਕੈਲਰਮ ਆ ਗਿਆ, ਟਰੈਕਟਰਾਂ ਦਾ ਜੇਤੂ ਆ ਗਿਆ ਰਵੀ ਕੈਲਰਮ ਖੇਡ ਮੈਦਾਨ ਦੇ ਵਿੱਚ। ਉਨਾਹਠ ਗਿਆਰਾਂ ਵੀ ਜਿੱਤਿਆ, ਫੋਰਡ ਵੀ ਜਿੱਤਿਆ। ਲਓ ਰਵੀ ਕੈਲਰਮ ਦੀ ਰੇਡ ਤੇ ਉੱਗੋ ਵਾਲਾ ਮੁੰਡਾ ਸਿਰਾ ਲਾਉਣ ਲੱਗਿਆ, ਇਸ ਇਲਾਕੇ ਦਾ ਗੱਭਰੂ ਬੱਲੇ ਬੱਲੇ ਕਰਾਉਣ ਲੱਗਿਆ। ਗਿੰਦੀ ਉੱਗੋ ਦਾ ਜਫਾ ਕਿਵੇਂ ਲੱਗਿਆ?
ਹਾਏ ਓ ਭਾਵੇਂ ਗਿੰਦੀ ਲੈ ਵੀ ਸਖਰਾਜ।
ਭੰਗੜੇ ਭੰਗੜੇ।
ਇਸੇ ਤਰ੍ਹਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਆਪਣਾ YouTube channel kabaddi trend ਤੇ ਵੀਡੀਓ ਸ਼ੇਅਰ ਕਰੋ ਵੱਧ।